ਅੱਜ ਦੋਰਾਹਾ ਵਿਖੇ ਅਚਨਚੇਤ ਐਸ ਡੀ ਐਮ ਪਾਇਲ ਵੱਲੋਂ ਪੁਲਿਸ ਪਾਰਟੀ ਨਾਲ ਲੈ ਕੇ ਪਤੰਗਾਂ ਦੀਆਂ ਦੁਕਾਨਾਂ ਤੇ ਜਾਂਚ ਕੀਤੀ ਗਈ। ਇਸ ਮੌਕੇ ਉਹਨਾਂ ਨੇ ਦੁਕਾਨਦਾਰਾਂ ਨੂੰ ਸਖਤ ਚੇਤਾਵਨੀ ਦਿੱਤੀ ਕਿ ਚਾਈਨਾ ਡੋਰ ਵੇਚਣ ਵਾਲੇ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਮੌਕੇ ਉਹਨਾਂ ਨੇ ਬੱਚਿਆਂ ਦੇ ਮਾਤਾ-ਪਿਤਾ ਨੂੰ ਵੀ ਅਪੀਲ ਕੀਤੀ ਕਿ ਉਹ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਨਾ ਲੈ ਕੇ ਦੇਣ, ਜਿਸ ਨਾਲ ਉਹਨਾਂ ਦੇ ਆਪਣੇ ਬੱਚੇ ਦੀ ਵੀ ਜਾਨ ਖਤਰੇ 'ਚ ਪਵੇ ਤੇ ਦੂਸਰੇ ਲੋਕਾਂ ਦੀ ਵੀ।
ਸਰ, ਅੱਜ ਕਿਸ ਸੰਬੰਧ ਚੈਕਿੰਗ ਕੀਤੀ ਜਾ ਰਹੀ ਹੈ ਜੀ?
ਅੱਜ ਚਾਈਨਾ ਡੋਰ ਦੇ ਸੰਬੰਧ ਚ ਡੀ ਸਾਹਿਬ ਦੀ ਹਦਾਇਤਾਂ ਸੀਗੀਆਂ ਵੀ ਸਾਰੇ ਚਾਈਨਾ ਡੋਰ, ਕਿਉਂਕਿ ਹੁਣ ਸੀਜ਼ਨ ਆ ਰਿਹਾ ਅੱਗੇ ਬਸੰਤ ਪੰਚਮੀ ਅੱਗੇ, ਉਹ- ਹੁਣ ਸਾਰੇ ਆ ਹੁਣ ਛੁੱਟੀਆਂ ਆ ਜਾਣੀਆਂ ਬੱਚਿਆਂ ਨੂੰ, ਇਹਦੇ ਚ ਪਤੰਗ ਜ਼ਿਆਦੇ ਬੱਚੇ ਉਡਾਉਂਦੇ ਆ ਤੇ ਇਹਦੇ ਚ ਇਹੀ ਫਿਰ ਬੜੇ ਅ, ਹਾਦਸੇ ਹੋ ਜਾਂਦੇ ਆ ਚਾਈਨਾ ਡੋਰ ਨਾਲ। ਬੜੇ ਅ, ਅ, ਸਕੂਟਰ ਵਗੈਰਾ ਤੇ ਜਾਣ ਲੱਗੇ ਵੱਡੇ ਕਈ ਵਾਰ ਤਾਂ ਅ, ਜਾਨਾਂ ਵੀ ਚਲੀ ਜਾਂਦੀਆਂ ਨੇ। ਇਸ ਲਈ ਅੱਜ ਇੱਕ ਥੋੜੀ ਜਿਹੀ ਅਵੇਅਰਨੈਸ ਕਰਨ ਲਈ ਤੇ ਅ, ਲੋਕਾਂ ਨੂੰ ਜਾਗਰੂਕ ਕਰਨ ਲਈ ਤੇ ਜਿਹੜੇ ਦੁਕਾਨਦਾਰ ਅ, ਪਤੰਗਾਂ ਦਾ ਕੰਮ ਕਰਦੇ ਆ ਜਾਂ ਚ- ਡੋਰ ਵੇਚਦੇ ਆ, ਉਹਨਾਂ ਨੂੰ ਮਤਲਬ ਅ, ਪਹਿਲਾਂ ਕਹਿਣ ਲਈ ਵੀ ਤੇ ਅ, ਉਹਨਾਂ ਨੂੰ ਜੇ ਉਹ ਗਲਤ ਕਰਦੇ ਆ ਚਾਈਨਾ ਡੋਰ ਦਾ ਕੰਮ ਤਾਂ ਉਹਨਾਂ ਤੇ ਐਕਸ਼ਨ ਲੈਣ ਲਈ ਵੀ ਅੱਜ ਅਸੀਂ ਇੱਥੇ ਦੋਰਾਹਾ ਚੈੱਕ ਕਰਨ ਆਏ ਸੀ।
ਸਰ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਹਰ ਸਾਲ ਹੀ ਦੋਰਾਹੇ ਦੇ ਵਿੱਚ ਕੁਝ ਦੁਕਾਨਦਾਰਾਂ ਤੇ ਕਾਰਵਾਈ ਹੁੰਦੀ ਹੈ, ਪਰਚੇ ਵੀ ਹੁੰਦੇ ਨੇ, ਪਰ ਇਹ ਚਾਈਨਾ ਡੋਰ ਵਿਕਣੀ ਬੰਦ ਨਹੀਂ ਹੁੰਦੀ, ਕੀ ਕਾਰਨ ਹੈ?
ਅ, ਉਹੀ ਆਪਣੀ ਕੋਸ਼ਿਸ਼ ਆ ਵੀ ਨਾ ਵਿਕੇ। ਆਪਾਂ ਅ, ਜੋ ਸਖਤ ਤੋਂ ਸਖਤ ਕਾਰਵਾਈ ਹੋਊਗੀ ਜਿਹੜਾ ਬੰਦਾ ਵੇਚੂਗਾ, ਤੇ ਆਪਣੀ ਇਹੀ ਕੋਸ਼ਿਸ਼ ਬੇਸਿਕਲੀ ਤਾਂ ਸਮਝਾਉਣਾ ਹੀ ਆ ਸਾਰੇ। ਜਿਵੇਂ ਆ ਦੋਨੋਂ ਦੁਕਾਨਾਂ ਮੈਂ ਚੈੱਕ ਕੀਤੀਆਂ ਨੇ ਤੇ ਇਹਨਾਂ ਦੇ ਕੋਈ ਇੱਕ ਵੀ ਮਤਲਬ ਤੋੜ ਤੋੜ ਕੇ ਧਾਗੇ ਦੇਖੇ ਨੇ ਸਾਰੇ, ਬੜਾ ਵਧੀਆ ਇਹਨਾਂ ਇਹ ਮਤਲਬ ਅ, ਧਾਗੇ ਵਾਲੀ ਡੋਰ ਵੇਚ ਰਹੇ ਨੇ ਤੇ ਬੱਚਿਆਂ ਨੂੰ ਵਧੀਆ, ਬੱਚੇ ਅ, ਚ- ਉਡਾਉਣਾ ਵੀ ਆ ਪਤੰਗ, ਆਪਣਾ ਸ਼ੌਕ ਪੂਰਾ ਕਰਨਾ। ਅਸੀਂ ਵੀ ਛੋਟੇ ਹੁੰਦੇ ਉਡਾਉਂਦੇ ਰਹੇ ਆ, ਪਰ ਆਪਣਾ ਜਿਹਦੇ ਨਾਲ ਨੁਕਸਾਨ ਹੋਵੇ ਉਹ ਚੀਜ਼ ਦਾ ਕੋਈ ਫਾਇਦਾ ਨਹੀਂ ਹੁੰਦਾ।
ਸਰ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਦੁਕਾਨਦਾਰਾਂ ਦੇ ਨਾਲ ਨਾਲ ਜੀ ਹੁਣ ਗਲੀ ਨੁੱਕਰ ਦੇ ਵਿੱਚ, ਘਰਾਂ ਦੇ ਵਿੱਚ ਵੀ ਚਾਈਨਾ ਡੋਰ ਵਿਕਣ ਲੱਗ ਗਈ, ਉਹਨਾਂ ਲੋਕਾਂ ਤੇ ਕਾਰਵਾਈ ਕਿਵੇਂ ਕਰੇਗਾ ਪ੍ਰਸ਼ਾਸਨ?
ਦੱਸੋ ਦੱਸੋ ਦੱਸੋ, ਕਾਰਵਾਈ ਹੋਊ। ਜੇ ਕੋਈ ਇਹੋ ਜਿਹਾ ਹੈ ਤਾਂ ਉਹ ਜਿਹੇ ਤੇ ਕਾਰਵਾਈ ਕ- ਜ਼ਰੂਰ, ਵੀ ਜਿਹੜਾ ਕੋਈ ਚਾਈਨਾ ਡੋਰ ਕੇ ਕੋਈ ਕੋਈ ਦੁਕਾਨਦਾਰ ਵੇਚਦਾ ਜਾਂ ਘਰ 'ਚ ਵੇਚਦਾ, ਉਹ ਤੇ ਕਾਰਵਾਈ ਕਰਾਂਗੇ।